ਲਓ ਜੀ ਬਾਈ, ਧੀਆਂ ਵਾਲੇ ਆ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਣ ਬਾਈ। ਜਿਹੜੇ ਪਰਿਵਾਰ ਵਿੱਚ ਧੀ ਜਨਮ ਲੈ ਲੈਂਦੀ ਆ, ਉਸ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ। ਇੱਕ ਨਾ ਇੱਕ ਦਿਨ ਧੀ ਨੂੰ ਪਰਾਏ ਕਰਨਾ ਪੈਂਦਾ ਤੇ ਆ ਦੁਨੀਆਦਾਰੀ ਆ ਬਾਈ ਜਿਹੜੀ, ਇਹਨੂੰ ਫੋਲੋ ਕਰਨਾ ਪੈਂਦਾ, ਭਾਵੇਂ ਕੋਈ ਗਰੀਬ ਆ ਤੇ ਭਾਵੇਂ ਕੋਈ ਅਮੀਰ ਆ। ਧੀ ਲਈ ਆ ਸਭ ਕੁਝ ਕਰਨਾ ਪੈਂਦਾ ਬਾਈ। ਇੱਕ ਬਾਪ ਦੀ ਸਾਰੀ ਉਮਰ ਲੰਘ ਜਾਂਦੀ ਆ ਆਹ ਸਭ ਕੁਝ ਇਕੱਠਾ ਕਰਨ ਲਈ। ਤੁਸੀਂ ਦੇਖ ਸਕਦੇ ਆ ਬਈ, ਜਿਹੜੇ ਆ ਦਾਜ ਦਹੇਜ ਦੀਆਂ ਰਸਮਾਂ, ਇਹ ਸਾਨੂੰ ਬਈ ਪੂਰੀਆਂ ਕਰਨੀਆਂ ਪੈਂਦੀਆਂ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਆਪਣੀ ਹੈਸੀਅਤ ਦੇ ਮੁਤਾਬਕ ਆਪਣੇ ਫਰਜ਼ ਜਿਹੜੇ ਉਹ ਪੂਰੇ ਕਰਨੇ ਪੈਂਦੇ ਆ। ਬਹੁਤ ਹੀ ਮਿਹਨਤ ਕਰਨੀ ਪੈਂਦੀ ਆ ਬਈ ਆਹ ਸਭ ਕੁਝ ਕਰਨ ਦੇ ਵਾਸਤੇ। ਸਾਰੀ ਉਮਰ ਲੱਗ ਜਾਂਦੀ ਹੈ ਇੱਕ ਪਿਓ ਦੀ ਆਪਣੀ ਧੀ ਦਾ ਦਾਜ ਦਹੇਜ ਇਕੱਠਾ ਕਰਨ ਵਾਸਤੇ। ਦੇਖੋ ਤੁਸੀਂ ਬਈ ਸਾਹਿਬ, ਆਹ ਦੁਨੀਆਦਾਰੀ ਆ ਤੇ ਇਹ ਨਿਭਾਉਣੀ ਪੈਂਦੀ ਆ। ਨਾਲੇ ਤਾਂ ਅਗਲਾ ਧੀ ਦਿੰਦਾ, ਨਾਲੇ ਦਾਜ ਦਿੰਦਾ। ਤੇ ਦਾਜ ਲੈਣ ਵਾਲਿਆਂ ਨੂੰ ਬਈ ਹੱਥ ਬੰਨ੍ਹ ਕੇ ਬੇਨਤੀ ਆ ਕਿ ਆ ਧੀਆਂ ਵਾਲਿਆਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ ਬਈ। ਬਹੁਤ ਹੀ ਔਖਾ ਹੋ ਜਾਂਦਾ ਬਈ ਆਹ ਫਰਜ਼ ਨਿਭਾਉਣਾ ਇੱਕ ਪਿਓ ਦੇ ਲਈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਵੱਧ ਤੋਂ ਵੱਧ ਸਾਥ ਦਿਆ ਕਰੋ ਬਈ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦੇ ਵਿੱਚ ਧੀਆਂ। ਦੇਖੋ ਤੁਸੀਂ ਬਈ ਯਾਰ, ਕਿੰਨਾ ਸਭ ਕੁਝ ਇਕੱਠਾ ਕੀਤਾ। ਇੱਕ ਮਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਆਪਣੀ ਧੀ ਦਾ ਆਹ ਸਭ ਕੁਝ ਇਕੱਠਾ ਕਰਨ ਵਾਸਤੇ। ਤੇ ਜੇ ਵੀਡੀਓ ਵਧੀਆ ਲੱਗੀ, ਧੀ ਦਾ